ਮੇਰਾ ਨਾਮ ਗੈਰੀ ਕੋਟਲੀ ਹੈ ਜੀ ਔਰ ਮੈਂ ਮਸੀਹ ਭਾਈਚਾਰੇ ਤੋਂ ਇੱਕ ਸਮਾਜ ਸੇਵਕ ਦੇ ਤੌਰ ਤੇ ਸੇਵਾ ਕਰਦਾ ਹਾਂ। ਸੋ ਅੱਜ ਜਿੱਦਾਂ ਕਿ ਤੁਸੀਂ ਜਾਣਦੇ ਹੋ, ਸੰਸਾਰ ਦੇ ਜੇਕਰ ਕੋਈ ਸਮਾਜ ਸੇਵਾ ਦੇ ਵਿੱਚ ਮੰਨਿਆ ਜਾਂਦਾ ਹੈ ਤੇ ਉਹ ਸਾਡੇ ਮਦਰ ਟਰੇਸਾ ਜੀ ਨੇ, ਜਿਨ੍ਹਾਂ ਨੇ ਕਿ ਸੰਸਾਰ ਦੇ ਵਿੱਚ ਬਹੁਤ ਹੀ ਵਧੀਆ ਤਰੀਕੇ ਨਾਲ ਸੇਵਾ ਕੀਤੀ ਹੈ। ਔਰ ਤੁਸੀਂ ਜਾਣੂ ਹੋ ਇਸ ਚੀਜ਼ ਤੋਂ ਕਿ ਜਿੰਨੇ ਵੀ ਜਿਸ ਟਾਈਮ ਤੇ ਇਹਨਾਂ ਨੇ ਸੇਵਾ ਕੀਤੀ ਸੀ, ਉਸ ਟਾਈਮ ਤੇ ਜਿਹੜੇ ਮਰੀਜ਼ ਸੀ, ਜਿਨ੍ਹਾਂ ਨੂੰ ਵੇਖਣ ਨੂੰ ਜੀ ਨਹੀਂ ਸੀ ਕਰਦਾ ਹੁੰਦਾ, ਜਿਨ੍ਹਾਂ ਕੋਲ ਸਮੈਲ ਆਉਂਦੀ ਸੀ, ਜਿਨ੍ਹਾਂ ਕੋਲ ਬਦਬੂ ਆਉਂਦੀ ਸੀ, ਜਿਨ੍ਹਾਂ ਦੇ ਸਰੀਰ ਵਿੱਚ ਕੀੜੇ ਤੱਕ ਪਏ ਸੀ, ਉਹਨਾਂ ਤੱਕ ਦੀ ਇਹਨਾਂ ਨੇ ਆਪਣੇ ਹੱਥਾਂ ਨਾਲ ਆਪਣੇ ਲਾਗੇ ਉਹਨਾਂ ਨੂੰ ਬਿਠਾ ਕੇ ਉਹਨਾਂ ਦੀ ਸੇਵਾ ਕੀਤੀ ਹੈ। ਸੋ ਅੱਜ ਇਹਨਾਂ ਦਾ ਜਨਮ ਦਿਨ ਅਸੀਂ ਅੰਮ੍ਰਿਤਸਰ ਦੀ ਧਰਤੀ ਤੇ ਮਨਾ ਰਹੇ ਹਾਂ ਔਰ ਸਾਡੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਅੰਮ੍ਰਿਤਸਰ ਤੋਂ ਪਾਦਰੀ ਸਾਹਿਬਾਨ ਵੀ ਸਾਡੇ ਨਾਲ ਆਏ ਨੇ, ਪਾਸਟਰ ਵਿਕਰਮ ਜੀ, ਪਾਸਟਰ ਸਾਹਿਲ ਜੀ ਔਰ ਪਾਸਟਰ ਬਲਰਾਜ ਜੀ ਨੇ ਸਾਡੇ ਨਾਲ, ਔਰ ਅਸੀਂ ਇਹਨਾਂ ਦਾ ਜਨਮ ਦਿਨ ਅੱਜ ਇੱਥੇ ਬਹੁਤ ਧੂਮਧਾਮ ਨਾਲ ਮਨਾਇਆ।
ਕਿਸ ਤਰ੍ਹਾਂ ਜਨਮਦਿਨ ਮਨਾਇਆ ਗਿਆ?
ਇੱਥੇ ਜੀ ਸਭ ਤੋਂ ਪਹਿਲਾਂ ਇੱਥੇ ਆ ਕੇ ਜਿੱਥੇ ਸਟੈਚੂ ਲੱਗਾ, ਸਭ ਤੋਂ ਪਹਿਲਾਂ ਇੱਥੇ ਆ ਕੇ ਇਹਦਾ ਜਾਇਜ਼ਾ ਕੀਤਾ ਗਿਆ ਤੇ ਸਫਾਈ ਕੀਤੀ ਗਈ। ਸਭ ਤੋਂ ਪਹਿਲਾਂ ਅਸੀਂ ਆਪਣੇ ਹੱਥਾਂ ਨਾਲ ਸਫਾਈ ਕੀਤੀ ਔਰ ਸਟੈਚੂ ਜੋ ਕਿ ਕਾਫੀ ਦੇਰ ਤੋਂ ਇਹਦੀ ਮੇਨਟੇਨੈਂਸ ਵੀ ਹੋਣ ਵਾਲੀ ਸੀ, ਆ ਕੇ ਇਹਦੀ ਸਫਾਈ ਕੀਤੀ ਆ। ਔਰ ਹੋਰ ਵੀ ਅੱਗੇ ਇਨ ਫਿਊਚਰ ਵੀ ਜੇਕਰ ਇੱਥੇ ਕੋਈ ਪੇਂਟ ਦੀ, ਸ਼ੈੱਡ ਦੀ ਜਾਂ ਕਿਸੇ ਵੀ ਚੀਜ਼ ਦੀ ਜ਼ਰੂਰਤ ਆ, ਸਾਡੀ ਸੰਸਥਾ, ਸਾਡਾ ਪਾਦਰੀ ਸਾਹਿਬਾਨ ਔਰ ਸਾਰੇ ਸਾਡੇ ਮਸੀਹ ਲੀਡਰ ਸਾਹਿਬਾਨ ਵੀ ਇਸ ਚੀਜ਼ ਨੂੰ ਲੈ ਕੇ ਆਪਾਂ ਡਿਸਕਸ ਕਰਾਂਗੇ ਔਰ ਆਪਣੇ ਕੋਲੋਂ, ਨਾ ਕਿ ਸਰਕਾਰਾਂ ਤੋਂ, ਆਪਣੇ ਕੋਲੋਂ ਆਪਾਂ ਕੰਟਰੀਬਿਊਟ ਕਰਕੇ ਇੱਥੇ ਜੋ ਵੀ ਕੰਮ ਹੋਣ ਵਾਲਾ ਹੋਊਗਾ, ਉਹ ਆਪਾਂ ਕਰਾਵਾਂਗੇ ਜੀ।
ਸਮਾਜ ਨੂੰ ਤੇ ਮਸੀਹ ਭਾਈਚਾਰੇ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸਮਾਜ ਨੂੰ ਔਰ ਮਸੀਹ ਭਾਈਚਾਰੇ ਨੂੰ, ਸਹੋਤਾ ਸਾਹਿਬ, ਮੈਂ ਇਹੀ ਕਹਿਣਾ ਚਾਹੂੰਗਾ ਕਿ ਆਪਾਂ ਮਦਰ ਟਰੇਸਾ ਜੀ ਤੋਂ ਇਹੀ ਸਿੱਖਿਆ ਲਈਏ ਕਿ ਆਪਾਂ ਸਮਾਜ ਦੀ ਸੇਵਾ ਕਿਸ ਤਰ੍ਹਾਂ ਕਰਨੀ ਆ ਔਰ ਆਪਸ ਵਿੱਚ ਭਾਈਚਾਰੇ ਵਿੱਚ ਪਿਆਰ ਕਿੱਦਾਂ ਵਧਾਉਣਾ ਹੈ। ਔਰ ਇਹ ਤੁਸੀਂ ਆਪਣਾ ਇੰਟਰਨੈਟ ਤੇ ਸਰਚ ਕਰੋ ਮਦਰ ਟਰੇਸਾ ਜੀ ਵੱਲੋਂ ਜਾਂ ਇਹਨਾਂ ਦੀਆਂ ਕਿਤਾਬਾਂ ਪੜ੍ਹੋ, ਤੁਹਾਨੂੰ ਖੁਦ ਪਤਾ ਲੱਗੂਗਾ ਕਿ ਕਿਸ ਲੈਵਲ ਤੇ ਕਿਸ ਹੱਦ ਤੱਕ ਜਾ ਕੇ ਇਹਨਾਂ ਨੇ ਆਪਣੀ ਸੇਵਾ ਨਿਭਾਈ ਹੈ।
ਲੱਗਦਾ ਸਾਨੂੰ ਮਦਰ ਟਰੇਸਾ ਜੀ ਦੇ ਜਿਹੜੇ ਉਦੇਸ਼ ਨੇ, ਉਹਨਾਂ ਤੇ ਚੱਲਣ ਦੀ ਲੋੜ ਹੈ?
ਬਿਲਕੁਲ ਜੀ, ਉਹਨਾਂ ਦੇ ਉਦੇਸ਼ਾਂ ਨੂੰ ਜਾਣਨ ਦੀ ਸਾਨੂੰ ਬਹੁਤ ਲੋੜ ਆ ਔਰ ਉਹਨਾਂ ਦੇ ਸਿਧਾਂਤਾਂ ਤੇ ਚੱਲਣ ਦੀ ਸਾਨੂੰ ਬਹੁਤ ਲੋੜ ਆ। ਜਿੱਦਾਂ ਕਿ ਤੁਸੀਂ ਜਾਣਦੇ ਹੋ, ਉਹਨਾਂ ਨੇ ਜਿਸ ਹਿਸਾਬ ਨਾਲ ਸੇਵਾ ਕੀਤੀ, ਸਾਨੂੰ ਵੀ ਇੰਨਾ ਆਤਮ ਸਮਰਪਣ ਕਰਕੇ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਚੱਲ ਕੇ ਸਾਨੂੰ ਵੀ ਉਸੇ ਤਰ੍ਹਾਂ ਸੇਵਾ ਕਰਨੀ ਚਾਹੀਦੀ ਹੈ।
ਅੱਜ ਬਹੁਤ ਹੀ, ਮੇਰਾ ਨਾਮ ਪਾਸਟਰ ਵਿਕਰਮ ਤੇਜਾ, ਮੁੱਖ ਪਾਸਟਰ ਸੀਮਾ ਤੇਜਾ ਮਿਨਿਸਟਰੀ ਅੰਮ੍ਰਿਤਸਰ ਤੋਂ। ਔਰ ਅੱਜ ਬਹੁਤ ਹੀ ਮਹਾਨ ਦਿਨ ਆ, ਜਿਹੜਾ ਬੜੀ ਵੱਡੀ ਸ਼ਖਸੀਅਤ ਜਿਹੜੀ ਮਦਰ ਟਰੇਸਾ ਜੀ, ਉਹਨਾਂ ਦਾ ਜਨਮ ਦਿਨ ਜਿਹੜਾ ਅੱਜ ਇੱਥੇ ਏਅਰਪੋਰਟ ਰੋਡ ਤੇ ਮਨਾਇਆ ਗਿਆ ਕਚਹਿਰੀ ਲਾਗੇ। ਔਰ ਅੱਜ ਬਹੁਤ ਹੀ ਸਾਰੇ ਸੰਸਾਰ ਨੂੰ, ਦੇਸ਼ ਵਾਸੀਆਂ ਨੂੰ ਇਹਨਾਂ ਦੇ ਜਨਮ ਦਿਨ ਦੀ ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ। ਔਰ ਦੂਸਰੀ ਗੱਲ ਮੈਂ ਦੱਸਣਾ ਚਾਹਾਂਗਾ, ਜਿੱਦਾਂ ਸਾਡੇ ਪ੍ਰਧਾਨ ਜੀ ਗੈਰੀ ਕੋਟਲੀ ਆ ਔਰ ਨੌਜਵਾਨਾਂ ਨੂੰ ਇੱਕ ਮੈਸੇਜ ਦਿੰਦੇ ਆ ਕਿ ਇਦਾਂ ਹੀ ਵੱਧ ਚੜ੍ਹ ਕੇ ਆਪਣੀ ਕੌਮ ਦੇ ਸੇਵਾ ਕਰਨੀ ਚਾਹੀਦੀ ਹੈ। ਧੰਨਵਾਦ ਜੀ।
ਜੈ ਮਸੀਹ ਕੀ ਸਭ ਨੂੰ। ਮੈਂ ਪਾਸਟਰ ਬਲਰਾਜ ਗਿੱਲ। ਅੱਜ ਦਾ ਦਿਨ ਬਹੁਤ ਮਹਾਨ ਹੈ। ਮੈਂ ਦੱਸਣਾ ਚਾਹੁੰਦਾ ਕਿ ਸਾਡੇ ਮਸੀਹ ਕੌਮ ਦੇ ਅਸੀਂ ਯੋਧਾ ਕਹਿ ਸਕਦੇ ਹਾਂ ਮਦਰ ਟਰੇਸਾ ਜੀ, ਉਹਨਾਂ ਨੇ ਆਪਣੀ ਪੂਰੀ ਜ਼ਿੰਦਗੀ ਜਿਹੜੀ ਆ ਸਮਾਜ ਸੇਵਾ ਵਿੱਚ ਲਾਈ ਆ, ਗਰੀਬਾਂ ਦੀ ਹੈਲਪ ਕੀਤੀ ਆ, ਦੁਖੀਆਂ ਬਿਮਾਰਾਂ ਨੂੰ ਉਹਨਾਂ ਦਾ ਇਲਾਜ ਕੀਤਾ। ਉਹਨਾਂ ਨੇ ਪੂਰੀ ਜ਼ਿੰਦਗੀ ਜਿਹੜੀ ਆ ਆਪਣੀ ਇਸ ਕੰਮ ਦੇ ਵਿੱਚ ਲਾਈ ਆ। ਉਹਨਾਂ ਸਿੱਖਿਆ ਮਿਲਦੀ ਸਾਨੂੰ ਵੀ ਕਿ ਸਾਨੂੰ ਜਿਹੜਾ ਆਪਣਾ ਜੀਵਨ ਆ, ਪ੍ਰਭੂ ਯਿਸੂ ਮਸੀਹ ਨੇ ਵੀ ਇਹੀ ਕਿਹਾ ਵਾ, ਦੁਖੀਆਂ ਨਾਲ ਜਿਹੜਾ ਉਹਦੇ ਦੁੱਖ ਵਿੱਚ ਸਾਂਝੀ ਹੋਵੋ। ਤੋ ਉਹਨਾਂ ਦੁੱਖ ਵਿੱਚ ਸਾਂਝੀ ਹੋਣਾ ਬਹੁਤ ਵੱਡੀ ਗੱਲ ਹੈ। ਤੇ ਇਹ ਜਿਹੜੀ ਚੀਜ਼ ਹੈ, ਜਿਹੜਾ ਮੈਸੇਜ ਅੱਜ ਅਸੀਂ ਪੂਰੇ ਸੰਸਾਰ ਨੂੰ ਦਿੰਦੇ ਆ ਕਿ ਅੱਜ ਉਹਨਾਂ ਦਾ ਜਨਮ ਦਿਨ ਆ ਔਰ ਅਸੀਂ ਸਾਰਿਆਂ ਨੇ ਮਿਲ ਕੇ ਗੈਰੀ ਕੋਟਲੀ ਪ੍ਰਧਾਨ ਸਾਹਿਬ ਜੀ, ਉਹਨਾਂ ਦੀ ਜਿਹੜੀ ਆ ਦੇਖ ਰੇਖ ਵਿੱਚ ਕੀਤਾ ਗਿਆ। ਤੇ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਸਾਰਿਆਂ ਨੂੰ ਮੈਸੇਜ ਦਿੱਤਾ ਅੱਜ ਗੈਰੀ ਸਾਹਿਬ ਦੁਆਰਾ। ਜੈ ਮਸੀਹ ਕੀ।
ਸੋ ਮੈਂ ਪਾਸਟਰ ਸਾਹਿਲ ਜੋਸਫ ਅੰਮ੍ਰਿਤਸਰ ਤੋਂ, ਔਰ ਅਸੀਂ ਇਹ ਤੁਹਾਡੇ ਨਾਲ ਗੁੱਡ ਨਿਊਜ਼ ਨੂੰ ਸ਼ੇਅਰ ਕਰਨਾ ਚਾਹੁੰਦੇ ਕਿ ਅੱਜ ਜਿੱਦਾਂ ਮੈਰੀ ਟੈਰੀਸਾ ਜੀ ਦਾ ਜਨਮ ਦਿਨ ਸੀਗਾ ਔਰ ਪ੍ਰਧਾਨ ਗੈਰੀ ਜੀ ਨੇ ਮਿਲ ਕੇ ਉਪਰਾਲਾ ਕੀਤਾ ਕਿ ਅਸੀਂ ਸਾਰੇ ਮਿਲ ਕੇ ਪਾਸਟਰ ਸਾਹਿਬਾਨ ਇਕੱਠੇ ਹੋ ਕੇ ਇੱਥੇ ਉਹਨੂੰ ਸੈਲੀਬ੍ਰੇਟ ਕਰੀਏ। ਔਰ ਸਭ ਤੋਂ ਵੱਡੀ ਗੱਲ ਇੱਕ ਸਾਡੀ ਮਸੀਹ ਕੌਮ ਦੇ ਲਈ ਇਹ ਆ ਕਿ ਮੈਰੀ ਟੈਰੀਸਾ ਜੀ ਜਿਹੜੇ ਸੀਗੇ, ਉਹਨਾਂ ਨੇ ਪਰਮੇਸ਼ਵਰ ਦੇ ਵਚਨ ਨੂੰ ਬੜੀ ਹਿੰਮਤ ਦੇ ਨਾਲ ਫੜ ਕੇ ਰੱਖਿਆ ਔਰ ਜਦੋਂ ਉਹ ਵਚਨ ਨੂੰ ਲੈ ਕੇ ਚੱਲੇ ਤੇ ਉਹਨਾਂ ਨੇ ਦੁਨੀਆ ਦੇ ਲਈ ਇੱਕ ਮਿਸਾਲ ਨੂੰ ਪੈਦਾ ਕੀਤਾ। ਔਰ ਸਾਡੇ ਸਾਰਿਆਂ ਦੇ ਲਈ ਇੱਕ ਮੈਸੇਜ ਆ ਕਿ ਜਿੱਦਾਂ ਉਹਨਾਂ ਨੇ ਯੀਸ਼ੂ ਮਸੀਹ ਦੇ ਵਚਨ ਨੂੰ ਫੜਿਆ ਔਰ ਉਹ ਵਚਨ ਨੂੰ ਅੱਗੇ ਲੈ ਕੇ ਗਏ ਔਰ ਲੋਕਾਂ ਨੂੰ ਯੀਸ਼ੂ ਮਸੀਹ ਦੇ ਬਾਰੇ ਦੱਸਿਆ ਔਰ ਲੋਕਾਂ ਦੀ ਹੈਲਪ ਕੀਤੀ, ਮਦਦ ਕੀਤੀ, ਬਿਮਾਰਾਂ ਨੂੰ ਗਲੇ ਦੇ ਨਾਲ ਲਾਇਆ। ਔਰ ਅੱਜ ਇਹ ਖੁਸ਼ੀ ਉਹ ਹਰ ਇੱਕ ਵਿਅਕਤੀ ਦੇ ਲਈ ਹੈ, ਚਾਹੇ ਤੁਸੀਂ ਪ੍ਰਭੂ ਨੂੰ ਜਾਣਦੇ ਹੋ, ਨਹੀਂ ਜਾਣਦੇ ਹੋ, ਲੇਕਿਨ ਇਹ ਹਰ ਉਹ ਬੰਦੇ ਦੇ ਲਈ ਮੈਸੇਜ ਆ ਜਿਹੜਾ ਇਸ ਪ੍ਰਿਥਵੀ ਤੇ, ਇਸ ਦੁਨੀਆ ਤੇ ਰਹਿੰਦਾ ਹੈ। ਔਰ ਸਾਡੇ ਵੱਲੋਂ ਤਾਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਨੇ, ਪਾਸਟਰ ਸਾਹਿਬਾਨ ਵੱਲੋਂ, ਪ੍ਰਧਾਨ ਗੈਰੀ ਜੀ ਵੱਲੋਂ। ਔਰ ਪ੍ਰਭੂ ਤੁਹਾਨੂੰ ਸਾਰਿਆਂ ਨੂੰ ਬਹੁਤ ਬਰਕਤ ਦੇਵੇ। ਅਸੀਂ ਵਿਸ਼ਵਾਸ ਕਰਦੇ ਹਾਂ ਕਿ ਜੋ ਅੱਜ ਅਸੀਂ ਉਪਰਾਲਾ ਕੀਤਾ ਆ, ਤੁਸੀਂ ਸਾਰਿਆਂ ਨੇ ਇਹਦੇ ਦੁਆਰਾ ਬਹੁਤ ਕੁਝ ਸਿੱਖਿਆ ਆ। ਪ੍ਰਭੂ ਤੁਹਾਨੂੰ ਸਾਰਿਆਂ ਨੂੰ ਬਰਕਤ ਦੇਵੇ। ਸਾਰਿਆਂ ਨੂੰ ਜੈ ਮਸੀਹ।